ਛੱਡੇ ਭਾਜੀ ਤੁਹਾਨੂੰ 300 ਰੁਪਇਆ।
ਉਹ ਮੈਨੂੰ ਛੱਡਣ ਦੀ ਲੋੜ ਨਹੀਂ।
ਛੱਡਤਾ ਭਾਜੀ, ਤੁਸੀਂ ਰੱਜੋ, ਤੁਸੀਂ ਰੱਜੋ, ਕੋਈ ਚੱਕਰ ਤੁਸੀਂ ਰੱਜ ਲਓ, ਕੋਈ ਚੱਕਰ ਨਹੀਂ ਭਾਜੀ, ਸਾਨੂੰ 300 ਨਾਲ ਕੋਈ ਫਰਕ ਨਹੀਂਗਾ।
ਕੋਈ ਗੱਲ ਨਹੀਂ, ਸਾਰੇ ਰੱਜੇ ਹੋਏ ਨੇ।
ਤੁਸੀਂ ਰੱਜ ਲਏ? ਤੁਸੀਂ ਰੱਜ ਗਏ?
ਬਾਈ ਕਈ ਵਾਰੀ ਨਾ ਐਡੀ ਲਿੱਚੜ ਸਵਾਰੀ ਮਿਲ ਜਾਂਦੀ ਹੈ, ਮੈਂ ਕਿਹਾ ਉਹਨਾਂ ਨਾਲ ਦਿਨ ਕੱਟਣਾ ਔਖਾ ਹੋ ਜਾਂਦਾ ਵਾ। ਸਵਾਰੀ ਸੋਚਦੀ ਆ ਡਰਾਈਵਰ 'ਚ ਤਾਂ ਜਾਨ ਹੈ ਨਹੀਂ, ਇਹ ਵੀ ਮਸ਼ੀਨ ਹੀ ਆ ਗੱਡੀ ਵਾਂਗ, ਬਸ ਐਵੇਂ ਹੀ ਚੱਲੀ ਜਾਣਾ। ਅੱਜ ਆਪਣੇ ਕੋਲ ਬੁਕਿੰਗ ਸੀ ਬਾਈ ਜੀ ਹਮੀਰਪੁਰ ਦੀ ਤੇ ਤਰਕੋਨਾ ਪਾਰਕ ਕੋਲ ਇਹਨਾਂ ਨੂੰ ਆਪਾਂ ਪਿਕਅਪ ਕਰਨਾ ਸੀਗਾ। ਇਹ ਬੁਕਿੰਗ ਬਾਈ ਜੀ ਆਪਾਂ ਨੂੰ ਕੋਈ ਆਪਣਾ ਰਿਸ਼ਤੇਦਾਰ ਜਾਂ ਮੁੰਡਾ ਉਹਨੇ ਦਿੱਤੀ ਸੀਗੀ, ਉਹਦੇ ਕੋਲ ਆਨਲਾਈਨ ਆਈ ਸੀਗੀ। ਇਹਨਾਂ ਨਾਲ ਜੋ ਗੱਲਬਾਤ ਹੋਈ ਸੀਗੀ, ਰੋਟੀ ਪਾਰਕਿੰਗ ਪਲੱਸ 5000 ਦੀ ਗੱਲ ਹੋਈ ਸੀਗੀ ਤੇ ਜਿਹਦੀ ਬਾਈ ਜੀ ਡਿਟੇਲ ਸਵਾਰੀ ਨੂੰ ਪਹਿਲਾਂ ਇੱਕ ਦਿਨ ਪਾਤੀ ਸੀ ਤੇ ਸਵਾਰੀ ਦੀ ਕਾਲ ਰਿਕਾਰਡਿੰਗ ਵੀ ਪਈ ਸੀਗੀ। ਇਹਨਾਂ ਨੇ ਬਾਈ ਜੀ ਹਮੀਰਪੁਰ ਕੋਈ ਪੇਪਰ ਦੇਣਾ ਸੀਗਾ, ਇਸ ਲਈ ਆਪਾਂ ਘਰੋਂ ਤੜਕੇ ਨਿਕਲ ਪਏ ਸੀ ਕਿ ਚਲੋ ਯਾਰ ਅਗਲੇ ਟਾਈਮ ਤੇ ਪਹੁੰਚ ਜਾਣ। ਭੁੱਖੇ ਪਿਆਸੇ ਬਾਈ ਜੀ ਆਪਾਂ ਗੱਡੀ ਕਿਤੇ ਨਹੀਂ ਰੋਕੀ ਤੇ 1:30 ਵਜੇ ਆਪਾਂ ਪਹੁੰਚ ਗਏ ਹਮੀਰਪੁਰ। ਜਿਹੜਾ ਕਾਲਜ ਸੀ ਬਾਈ ਜੀ, ਉਹ ਵੀ ਮੈਂ ਕਹਿੰਦਾ ਰੱਬ ਦੀ ਧੁੰਨੀ 'ਚ ਬਣਾ ਰੱਖਿਆ ਸੀਗਾ, ਐਡਾ ਗੰਦਾ ਰਾਹ। ਚਲੋ ਆਪਾਂ ਫਿਰ ਵੀ ਗੱਡੀ ਉੱਪਰ ਤੱਕ ਲੈ ਗਏ। ਕੁੜੀ ਪੇਪਰ ਦੇਣ ਬਾਈ ਜੀ ਅੰਦਰ ਚਲੇ ਗਈ ਤੇ ਮੈਨੂੰ ਸਵਾਰੀ ਕਹਿੰਦੀ ਆਪਾਂ ਜਾਣਾ ਹਮੀਰਪੁਰ, ਉੱਥੇ ਕੋਈ ਅੰਤਰਿਕਸ਼ ਮਾਲ। ਕਾਲਜ ਤੋਂ ਉੱਥੇ ਤੱਕ ਬਾਈ ਜੀ 13-14 ਕਿਲੋਮੀਟਰ ਗੱਡੀ ਚੱਲਣੀ ਸੀ। ਚਲੋ ਆਪਾਂ ਫਿਰ ਵੀ ਮਨਾ ਨਹੀਂ ਕੀਤਾ, ਮੈਂ ਕਿਹਾ ਚਲੋ ਯਾਰ ਚਲੇ ਜਾਂਦੇ ਹਾਂ। ਵੈਸੇ ਗੱਲ ਆਪਣੀ ਉਰੇ ਤੱਕ ਦੀ ਹੋਈ ਸੀ ਸਵਾਰੀ ਨਾਲ। ਉੱਥੇ ਪਹੁੰਚ ਕੇ ਬਾਈ ਜੀ ਗੱਡੀ ਪਾਰਕਿੰਗ ਚ ਲਾਈ ਤੇ ਸਵਾਰੀ ਆਪ ਚਲ ਗਈ ਖਾਣ ਪੀਣ ਵਾਸਤੇ। ਇਹਨਾਂ ਨੇ ਇੱਕ ਵਾਰੀ ਵੀ ਦੋਸਤੋ ਸੱਚੇ ਝੂਠੇ ਨਹੀਂ ਪੁੱਛਿਆ ਕਿ ਚੱਲ ਤੂੰ ਵੀ ਬਾਈ ਚਾਹ ਪਾਣੀ ਪੀ ਲੈ ਜਾਂ ਕੁਝ ਖਾ ਪੀ ਲਾ। ਇਹੀ ਸਵਾਰੀ ਸੀ ਦੋਸਤੋ, ਮੁੜ ਕੇ ਇਹ ਖਾ ਪੀ ਕੇ ਆਪ ਆ ਗਏ ਤੇ ਆਪਾਂ ਬਾਈ ਜੀ ਚਲੋ ਗੱਡੀ ਚੱਕੀ ਤੇ ਮੁੜ ਕੇ ਕੁੜੀ ਦਾ ਪੇਪਰ ਦਵਾ ਕੇ ਕਰ ਲਈ ਘਰ ਦੀ ਵਾਪਸੀ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਜਾਂਦੇ ਹੋਏ ਰਸਤੇ 'ਚ ਕਿਤੇ ਰੁਕ ਕੇ ਰੋਟੀ ਖਾ ਲਾਂਗੇ। ਮੈਂ ਗੱਡੀ ਛੱਡ ਕੇ ਦੋਸਤੋ ਕਿਤੇ ਜਾ ਨਹੀਂ ਸੀ ਸਕਦਾ ਕਿਉਂਕਿ ਗੱਡੀ 'ਚ ਸਮਾਨ ਪਿਆ ਸੀ ਇਹਨਾਂ ਦਾ। ਲੋਕ ਬਈ ਏਡੇ ਏਡੇ ਲੰਗਰ ਲਾਉਂਦੇ ਨੇ, ਮੈਂ ਕਹਿੰਦਾ ਇਹਨਾਂ ਨੂੰ ਬਿਲਕੁਲ ਨਹੀਂ ਆਇਆ ਕਿ ਯਾਰ ਮੁੰਡਾ ਤੜਕੇ ਸਵੇਰ ਦਾ ਸਾਡੇ ਨਾਲ ਆ ਹੈ, ਰਾਤ ਦੇ 10 ਵੱਜ ਗਏ ਆ ਕਿ ਹਲੇ ਤੱਕ ਉਹਨੇ ਚਾਹ ਪਾਣੀ ਕੱਖ ਨਹੀਂ ਪੀਤਾ। ਆਖਰ ਨੂੰ ਹਾਰ ਕੇ ਦੋਸਤੋ 10 ਵਜੇ ਮੈਂ ਆਪ ਕਿਹਾ, ਮੈਂ ਕਿਹਾ ਵੀਰੇ ਰੋਟੀ ਪਾਣੀ ਕਿਤੇ ਖਾ ਲਈਏ। ਕਹਿੰਦਾ ਨਹੀਂ ਬਾਈ ਖਾਣੀ ਨਹੀਂ ਰੋਟੀ, ਘਰੇ ਜਾ ਕੇ ਖਾਵਾਂਗੇ। ਫਿਰ ਹਾਰ ਕੇ ਦੋਸਤੋ ਮੈਂ ਆਪ ਹੀ ਗੱਡੀ ਰੋਕ ਲਈ।
ਹਾਂ ਤੇ ਨਹੀਂ ਹੁਣ ਕਹਿੰਦੇ ਸੀ ਰੋਕਣੀ ਨਹੀਂ ਗੱਡੀ ਹੈਗੀ, ਕਹਿੰਦਾ ਸਿੱਧਾ ਹੀ ਜਾਣਾ। ਸਵੇਰ ਦੇ ਭੈਣ ਚੋ ਤੜਕੇ ਦੇ ਤੁਰੇ ਹੋਏ ਆ, ਰਾਤੀ 12 ਵਜੇ ਪਹੁੰਚਣਾ ਘਰੇ। ਤੇ ਮੈਂ ਕਿਹਾ ਮੈਂ ਤਾਂ ਖਾਣੀ ਆ ਭਰਾਵਾ ਰੋਟੀ, ਤੇ ਮੈਂ ਗੱਡੀ ਰੋਕਤੀ, ਚੁੜ ਚੁੜ ਜਿਹੀ ਕਰਦੇ ਪਏ ਆ। ਤੇ ਮੈਂ ਤਾਂ ਆਪਣੀ ਖਾਣ ਲੱਗਿਆ ਤੇ ਜੇ ਹੋ ਸਕਦਾ ਪਹੁੰਚ ਕੇ ਤੇਰੇ ਨਾਲ ਗੱਲ ਕਰਾਂ। ਠੀਕ ਆ, ਤੂੰ ਕਿ ਭਾਈ ਤੁਹਾਨੂੰ ਮੈਸੇਜ ਪਾਇਆ ਹੋਇਆ, ਰਿਕਾਰਡਿੰਗ ਵੀ ਆਪਣੀ ਗੱਲ ਹੋਈ ਆ, ਰੋਟੀ ਪਾਰਕਿੰਗ ਦੀ ਅੱਡ ਇਹਨਾਂ ਨਾਲ, ਠੀਕ ਆ। ਬਾਈ ਜੀ ਸਵੇਰ ਦੇ 6 ਵਜੇ ਦੇ ਨਿਕਲੇ ਹੋਏ ਆ, ਭੈਣ ਚੋ ਟਾਈਮ ਦੇਖ ਲਓ 10 ਵੱਜਣ ਲੱਗੇ ਆ, 12 ਵਜੇ ਘਰੇ ਪਹੁੰਚਣਾ। ਮੈਂ ਰੋਟੀ ਪਾਰਕਿੰਗ ਇਹਨਾਂ ਨਾਲ ਅੱਡ ਕੀਤੀ ਹੋਈ ਆ ਸਵਾਰੀ ਨਾਲ, ਠੀਕ ਹੈ ਕਿ ਨਹੀਂ? ਸਵੇਰ ਦੇ ਆਪ ਜਾ ਕੇ ਕਦੇ ਬਦਾਮ ਸ਼ੇਕ ਕਦੇ ਕੁਛ ਪੀ ਜਾਂਦੇ ਪਏ ਆ, ਹੈਂ, ਆਪ ਖਾ ਪੀ ਲਿਆ, ਡਰਾਈਵਰ 'ਚ ਜਾਨ ਨਹੀਂ ਹੈਗੀ। ਮੈਂ ਭੈਣ ਚੋ ਚਾਹ ਵੀ ਨਹੀਂ ਪੀਤੀ ਸਵੇਰ ਦੀ। ਤੇ ਹੁਣ ਮੈਂ ਰੋਕੀ ਸਾਗਰ ਰਤਨਾ ਤੇ ਮੈਂ ਰਸਤੇ 'ਚ ਤਿੰਨ ਚਾਰ ਢਾਬਿਆਂ 'ਤੇ ਰੋਕੀ, ਮੈਂ ਭਾਈ ਰੋਟੀ ਖਾ ਲਈਏ, ਰੋਟੀ ਖਾ ਲਈਏ। ਨਹੀਂ, ਕਹਿੰਦਾ ਘਰੇ ਜਾ ਕੇ ਖਾਵਾਂਗੇ, ਘਰੇ ਜਾ ਕੇ ਖਾਵਾਂਗੇ। ਮੈਂ ਕਿਹਾ ਕੋਈ ਨਹੀਂ, ਆਪਾਂ ਜੋ ਡਰਾਈਵਰ ਦਾ ਮੈਂ ਚਾਰਜਸ ਹੈਗਾ ਵਾ ਫੂਡ ਦਾ ਤੁਸੀਂ ਦੇ ਦਿਓ, ਬਾਕੀ ਮੈਂ ਕਿਹਾ ਮੈਂ ਕੋਲੋਂ ਪਾ ਲੈਂਦਾ। ਕੋਈ ਸਾਲੇ ਕਾਹਦੇ ਲਈ ਕਮਾਉਂਦੇ ਆ, ਰੋਟੀ ਲਈ ਕਮਾਉਂਦੇ ਆ।
ਮੁੜ ਕੇ KFC ਤੋਂ ਦੋਸਤੋ ਆਪਾਂ ਆਪਣਾ ਮੀਲ ਲਿਆ, ਆਪਣਾ ਟੋਟਲ 650 ਰੁਪਇਆ ਬਣਿਆ ਸੀਗਾ। ਖਾ ਪੀ ਕੇ ਤੇ ਆਪਾਂ ਬਾਈ ਘਰੇ ਪਹੁੰਚ ਗਏ, ਸਵਾਰੀ ਨੂੰ ਲਾਹਿਆ।
ਡਿਟੇਲ ਤੁਹਾਡੇ ਕੋਲ ਭਾਜੀ ਕੱਲ੍ਹ ਦੀ ਆਈ ਹੋਈ ਆ। ਤੁਸੀਂ ਕੱਲ੍ਹ ਦੀ ਭਾਜੀ ਇਦਾਂ ਨਹੀਂ ਹੁੰਦਾ ਹੁੰਦਾ।
ਅਸੀਂ ਵੀ ਖੜੇ ਆ।
500-400 ਨਾਲ ਸਾਨੂੰ ਕੋਈ ਫਰਕ ਨਹੀਂ ਹੈਗਾ।
ਫਰਕ ਨਹੀਂ ਪੈਂਦਾ, ਲੇਕਿਨ ਜ਼ੁਬਾਨ ਦੀ ਗੱਲ ਜ਼ੁਬਾਨ
ਪੈਂਦਾ ਭਾਜੀ ਫਰਕ ਤੁਹਾਨੂੰ, ਤਾਂ ਹੀ ਤੁਸੀਂ ਕਰ ਰਹੇ ਹੋ, ਪੈ ਰਿਹਾ ਤੁਹਾਨੂੰ ਫਰਕ।
ਤੁਹਾਨੂੰ ਪੈ ਹੀ ਰਿਹਾ, ਤਾਂ ਹੀ ਤੁਸੀਂ ਵੀ ਖੜੇ ਹੋ।
ਮੈਡਮ, ਮੈਂ ਤਾਂ ਦਿਹਾੜੀ ਲੈਣੀ ਹੈ 500 ਰੁਪਇਆ। ਅਗਲੇ ਨੇ ਮੇਰੇ, ਮੈਂ ਸਵੇਰ ਦਾ ਗਿਆ ਹੋਇਆ, ਦੇਖੋ ਭੁੱਖਾ ਨਾਲ ਆ ਨਾ, ਬੰਦੇ ਨੇ ਰੋਟੀ ਤਾਂ ਖਾਣੀ ਹੋਈ ਆ। ਅਗਲੇ ਨੇ ਮੈਨੂੰ ਕਹਿ ਕੇ ਭੇਜਿਆ ਤੁਹਾਡੇ ਕੋਲ ਵੀ ਡਿਟੇਲ ਆ। ਮੈਂ ਹੈਂ
उनसे कराओ बात, आप दोबारा करवा क्यों नहीं रहे हो?
ਗੱਲ ਕਰਾਨਾ ਨਾ, ਮੈਂ ਤੁਹਾਡੀ ਗੱਲ ਕਰਾਨਾ।
पहली बार थोड़ी गए कि आपके पैसों में
88111। ਮੈਡਮ, ਅਸੀਂ ਕੀ ਲੈਣਾ ਜੀ, ਅਸੀਂ ਤਾਂ ਦਿਹਾੜੀ ਲੈਣੀ ਆ। 500 'ਚ ਅਗਲੇ ਨੇ ਮੇਰਾ 300 ਕੱਟ ਲੈਣਾ, ਅਗਲੇ ਨੇ ਕਹਿਣਾ ਤੈਨੂੰ ਕਹਿ ਕੇ ਭੇਜ।
88111।
ਤੁਸੀਂ ਡਿਟੇਲ ਦਿਖਾਓ, ਡਿਟੇਲ ਤੁਹਾਡੇ ਕੋਲ ਪਹੁੰਚੀ ਨਹੀਂ ਹੋਈ। ਤੁਸੀਂ ਕੱਲ ਉਸੇ ਵੇਲੇ ਅਗਲੇ ਨੂੰ ਫੋਨ ਮਾਰੋ, ਭਾਈ ਮੇਰੀ ਤੁਹਾਡੇ ਨਾਲ ਰੋਟੀ ਦੀ ਗੱਲ ਨਹੀਂ ਹੋਈ, ਤੁਸੀਂ ਰੋਟੀ ਕਿਉਂ ਪਾ ਰਹੇ ਹੋ?
ਡਿਟੇਲ ਦੀ।
ਹੈਲੋ, ਉਹ ਯਾਰ ਬਾਈ, ਉਹ ਨਹੀਂ ਦਿੰਦੇ ਹੈਗੇ ਰੋਟੀ ਦੇ ਪੈਸੇ।
ਮੇਰੀ ਗੱਲ ਕਰਾ ਦਿਓ।
ਆ ਗੱਲ ਕਰ। ਯਾਰ 300 ਰੁਪਏ ਰੋਟੀ ਦਾ ਦੇਖ ਲਓ, ਆਹ ਘਰ ਹੀ ਸਵਾਰੀ ਦਾ ਬਾਈ। ਆਹ ਦੇਖ ਲਾ, ਆਹ ਘਰ ਆ ਸਵਾਰੀ ਦਾ ਬਾਈ। 300 ਰੁਪਏ ਰੋਟੀ ਦਾ ਡਰਾਈਵਰ ਦਾ ਕਰਕੇ ਗਏ ਆ, ਸਾਰਾ ਕੁਝ ਖਾ ਗਏ 300। ਸਵੇਰ ਦਾ ਬੰਦਾ ਤੜਕੇ ਦਾ ਗਿਆ ਬਈ, ਦੇਖੋ ਕਿੰਨੇ ਵਜੇ ਆਇਆ ਮੈਂ, 11 ਵਜੇ ਆਇਆ ਮੈਂ, ਸਵੇਰ ਦਾ ਗਿਆ ਹੋਇਆ ਤੇ ਰੋਟੀ ਪਿੱਛੇ ਕਲੇਸ਼ ਪਾਏ ਦਾ, ਰੋਟੀ ਪਿੱਛੇ। ਤੁਸੀਂ ਕਹਿੰਦੇ ਸਵਾਰੀ ਨਾਲ ਇਦਾਂ ਨਹੀਂ ਹੁੰਦਾ, ਉਦਾਂ ਨਹੀਂ ਹੁੰਦਾ, ਦੇਖ ਲਓ ਤੁਹਾਡੇ ਸਾਹਮਣੇ ਆ। ਆਹ ਹਿਸਾਬ ਕਿਤਾਬ ਆ ਸਵਾਰੀਆਂ ਦਾ। ਛੱਡੇ ਭਾਜੀ ਤੁਹਾਨੂੰ 300 ਰੁਪਇਆ।
ਉਹ ਮੈਨੂੰ ਛੱਡਣ ਦੀ ਲੋੜ ਨਹੀਂ।
ਛੱਡਤਾ ਭਾਜੀ, ਤੁਸੀਂ ਰੱਜੋ, ਤੁਸੀਂ ਰੱਜੋ, ਕੋਈ ਚੱਕਰ ਤੁਸੀਂ ਰੱਜ ਲਓ, ਕੋਈ ਚੱਕਰ ਨਹੀਂ ਭਾਜੀ, ਸਾਨੂੰ 300 ਨਾਲ ਕੋਈ ਫਰਕ ਨਹੀਂਗਾ।
ਕੋਈ ਗੱਲ ਨਹੀਂ, ਸਾਰੇ ਰੱਜੇ ਹੋਏ ਨੇ।
ਤੁਸੀਂ ਰੱਜ ਲਏ? ਤੁਸੀਂ ਰੱਜ ਗਏ? ਆਹ ਹਾਲ ਆ ਬਾਈ ਸਵਾਰੀਆਂ ਦਾ।
ਹੋਰ ਦੱਸੋ, ਕੋਆਪਰੇਟ ਹੋਰ ਕਿੰਨਾ ਕੁ ਕਰ ਲਵੇ ਬੰਦਾ ਸਵਾਰੀ ਨਾਲ? ਜਿੱਥੇ ਕਹਿੰਦੀ ਹੈ ਸਵਾਰੀ ਉੱਥੇ ਲੈ ਜਾਈਦਾ, ਜੋ ਗੱਲ ਨਹੀਂ ਵੀ ਹੋਈ ਹੁੰਦੀ ਉਹ ਵੀ ਕਰ ਲਈਦੀ ਆ, ਪਰ ਇਹ ਇਦਾਂ ਕਰਦੇ ਨੇ ਦੋਸਤੋ। ਬਾਕੀ ਇਹਦਾ ਪੂਰਾ ਵਲੋਗ ਆਪਾਂ ਕੱਲ੍ਹ ਪਾਵਾਂਗੇ, ਤੁਹਾਨੂੰ ਸਾਰੀ ਕਹਾਣੀ ਸਮਝ ਆ ਜਾਊਗੀ।